ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਮਹਾਰਾਜ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਣਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਮੇਰੇ ਵੀਰ ਸਾਰੇ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਜਲਦੀ ਮਿਲੇ ਆਪ ਜੀ ਨੂੰ। ਵੀਡੀਓ ਐਂਡ ਤੱਕ ਵੇਖਿਓ, ਵੇਖ ਕੇ ਅੱਗੇ ਤੱਕ ਪਹੁੰਚਾਇਓ, ਸ਼ੇਅਰ ਕਰਿਓ, ਹੋਰ ਵੀ ਕਿਸੇ ਵੀਰ ਦਾ ਕੋਈ ਫਾਇਦਾ ਆ ਜੇ। ਅੱਜ ਦੀ ਵਿਜ਼ਿਟ ਪਿੰਡ ਖੇਮਕਰਨ ਬਾਰਡਰ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋ ਇਹਨੂੰ ਲੱਗਦੀ ਪੱਟੀ। ਬਾਈ ਅਸ਼ਵਨੀ ਸ਼ਾਹ ਜੀ ਦੇ ਕੋਲ ਪਹੁੰਚ ਚੁੱਕੇ ਆ। ਇੱਕ ਝੋਟੀ ਲੈ ਕੇ ਆਇਆ ਏ, ਨੀਲੀ ਰਾਵੀ ਦੇ ਨਾਲ ਪੱਖ ਰੱਖਦੀ ਆ ਤੇ ਮਗਰ ਜਿਹੜੀ ਇਹਦੇ ਕੱਟੀ ਆ। ਇੱਕ ਬਿਲਕੁਲ ਤਿਆਰੀ ਤੇ ਵਹਿੜ ਆ 20 ਪਲੱਸ ਵਾਲੀ, ਦੋ ਪਸ਼ੂ ਆ। ਵਧੇਰੇ ਜਾਣਕਾਰੀ ਲੈ ਕੇ ਸ਼ਾਹ ਤੋਂ ਤੇ ਤੁਹਾਡੇ ਨਾਲ ਸਾਂਝੀ ਕਰਦੇ ਆ। ਤੇ ਆਓ ਕਰੀਏ ਗੱਲਬਾਤ। ਸ਼ਾਹ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬਾ ਜੀ। ਜੀ ਆਇਆਂ ਨੂੰ ਜੀ।
ਚੜ੍ਹਦੀ ਕਲਾ ਜੀ।
ਹਾਂਜੀ।
ਹੋਰ ਸੁਣਾਓ?
ਚਲੋ ਚੱਲ।
ਠੀਕ ਹੈ, ਪਿਛਲਾ ਮਾਲ ਵੇਚ ਗਿਆ?
ਹਾਂਜੀ।
ਠੀਕ ਹੈ ਜੀ। ਐਡਰੈਸ ਕਿਹੜਾ ਕਰਾਈਏ ਨੋਟ?
ਐਡਰੈਸ ਆਪਣਾ ਜੀ ਪਿੰਡ ਖੇਮਕਰਨ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਜੀ।
ਹਾਂ, ਹਾਂਜੀ।
ਤੇ ਮੋਬਾਈਲ ਨੰਬਰ ਹੈਗਾ 8196902120।
ਉਂਝ ਹੀ ਆਪਣੇ ਜਿਹੜੇ ਭੈਣ ਭਰਾ ਜੁੜੇ ਆਪਣੇ ਚੈਨਲ ਨਾਲ ਸੰਧੂ ਬੱਦਰਪੁਰੀਏ ਨਾਲ, ਉਹਨਾਂ ਨੂੰ ਤੇ ਆਮ ਹੀ ਪਤਾ ਲੱਗ ਗਿਆ ਕਿ ਡਾਕਟਰ ਅਸ਼ਵਨੀ ਸ਼ਾਹ ਜੀ ਆ ਗਏ ਹਨਾ।
ਹਾਂਜੀ।
ਸ਼ਾਹ ਜੀ ਆ ਗਏ, ਦੂਰੋਂ ਪਤਾ ਲੱਗ ਜਾਂਦਾ ਹੈ। ਤੇ ਗੱਲਾਂ ਵੀ ਤੁਹਾਡੀਆਂ ਕੌੜੀਆਂ ਤੇ ਸੱਚੀਆਂ।
ਨਹੀਂ ਬਾਬਾ ਜੀ, ਚੰਗਾ ਹੁੰਦਾ ਹੈ।
ਹਾਂ, ਸੱਚਾਈ ਦਾ ਜਿਹੜਾ ਕੰਮ ਹੈ ਚੰਗਾ, ਲੰਮਾ ਸਮਾਂ ਜਿਹੜਾ ਚੱਲ ਜਾਂਦਾ ਹੈ।
ਬਾਬਾ ਜੀ, ਮੈਂ ਇੱਕ ਬੇਨਤੀ ਕਰਦਾ, ਜਿਹੜਾ ਵੀ ਡੰਗਰ ਕੋਈ ਲੈਂਦਾ ਭੈਣ ਭਰਾ, ਦੋ ਟਾਈਮ ਚੋ ਕੇ ਲਿਜਾਵੇ।
ਹਾਂ, ਸਹੀ
ਕਿਸੇ ਨੂੰ ਉਲਾਂਭਾ ਦੇਣ ਦੀ ਬਜਾਏ ਮਿਣ ਕੇ ਦੁੱਧ ਲਵੇ।
ਮਿਣ ਕੇ।
ਕਿਸੇ ਦੇ ਘਰ ਜਾ ਕੇ ਮੈਂ ਪੱਠੇ ਨਹੀਂ ਪਾਉਣੇ, ਤੁਸਾਂ ਨਹੀਂ ਪਾਉਣੇ।
ਹਾਂ।
ਇੱਥੇ ਆਪਾਂ ਐਵੇਂ ਝੂਠ ਮਾਰ ਜਾਈਏ, ਲੋਕ ਆਂਹਦੇ ਆ ਅਸੀਂ ਨਿਰਾ ਪੱਠੇ ਪਾਉਣੇ, ਉਹ ਦੁੱਧ ਦੇ ਦਿੰਦੀਆਂ, ਸਾਡੇ ਕੋਲ ਨਹੀਂ ਜੇ ਪੱਠਿਆਂ ਦੇ ਦੁੱਧ ਦਿੰਦੀਆਂ। ਇੱਥੇ ਤੇ ਵੰਡ ਵੀ ਡੰਗਰ ਰੱਜ ਕੇ ਖਾਂਦਾ ਜੀ।
ਪਾਉਣਾ ਪੈਂਦਾ।
ਐਵੇਂ ਝੂਠ ਮਾਰੀ ਜਾਈਏ ਜੀ।
ਮੈਂ ਵੰਡ ਪਾਵਾਂਗੇ ਤਾਂ
ਸਾਡੇ ਕੋਲ ਪੱਠਿਆਂ ਦੇ ਦੇ ਦਿੰਦੀਆਂ, ਸਾਡੇ ਕੋਲ ਨਹੀਂ ਜੇ ਦਿੰਦੀਆਂ।
ਪੱਠਿਆਂ ਨਿਰਿਆਂ ਦੇ ਨਹੀਂ ਦਿੰਦੀਆਂ। ਵੰਡ ਪਾਉਣਾ ਹੀ ਪੈਂਦਾ।
ਬਿਲਕੁਲ ਜੀ।
ਵੰਡ ਤੋਂ ਬਗੈਰ ਨਹੀਂ ਗੱਡੀ ਚੱਲਣੀ ਕੋਈ ਵੀ ਆ। ਸਬਜ਼ੀ 'ਚ ਮੱਖਣੀ ਨਾ ਪਾਵਾਂਗੇ ਤੇ ਸਵਾਦ ਕਿੱਥੋਂ ਬਣਨੀ ਆ? ਤੇ ਨਾ
ਬਾਬਾ ਜੀ, ਜਿਹੜੀ ਸੱਚਾਈ ਆ ਤੁਹਾਨੂੰ ਦੱਸੀ ਆ। ਐਵੇਂ ਆਖੇ ਜੀ ਇਹ ਇਕੱਲੇ ਪੱਠਿਆਂ ਦੇ ਦੁੱਧ ਦੇ ਦਿੰਦੀ, ਨਹੀਂ ਜੇ ਦਿੰਦੀ ਕੋਈ।
ਤੇ ਇਹ ਕਿੰਨਵਾਂ ਸੂਆ ਝੋਟੀ ਆ?
ਬਾਬਾ ਜੀ, ਪਹਿਲਣ ਝੋਟੀ ਜੇ। ਮੈਂ ਇੱਕ ਬੇਨਤੀ ਕਰਾਂ, ਚੱਡਾ ਨਹੀਂ ਜੇ ਵਿਖਾਉਂਦੀ ਝੋਟੀ, ਚੱਡੇ ਦੀ ਚੋਰ ਜੇ। 11 ਕਿੱਲੋ ਦੁੱਧ ਆ, ਮਿਣ ਲਵੇ ਦੋਵੇਂ ਟਾਈਮ, ਅਸੀਂ ਆਪਦੇ ਘਰ ਦੇ ਜ਼ਿੰਮੇਵਾਰ ਆ।
ਹਾਂ।
ਦੋ ਟਾਈਮ ਮਿਣ ਲਵੇ, ਆਪਦੀ ਤਸੱਲੀ ਕਰੇ। ਜੀ ਕਰੇ ਲਿਜਾਵੇ, ਨਹੀਂ ਜੀ ਕਰੇ ਤੇ ਰਹਿਣ ਦੇ। ਠੀਕ ਹੈ ਜੀ?
ਠੀਕ ਹੈ ਜੀ।
ਕਿਸੇ ਦੇ ਘਰ ਦੇ ਜ਼ਿੰਮੇਵਾਰ ਨਹੀਂ।
ਹਾਂ, ਠੀਕ ਹੈ, ਵਧੀਆ ਗੱਲ ਹੈ।
ਹਾਂਜੀ। ਤੇ ਚੱਡਾ ਨਹੀਂ ਜੇ ਵਿਖਾਉਂਦੀ, ਫਿਰ ਵੀ ਆਖੇ ਬਣਦੀ ਨਹੀਂ।
ਖੁੱਲ੍ਹ ਕੇ।
ਹਾਂ। ਇਹ ਪੱਧਰ ਜਿਹੀ ਬਣਦੀ ਜੇ।
ਗਾਂਹ ਨੂੰ ਲੇਵਾ ਜ਼ਿਆਦਾ।
ਉਹ ਕੱਟੀ ਜੇ ਮਗਰ।
ਗਾਂਹ ਨੂੰ ਲੇਵਾ ਜ਼ਿਆਦਾ ਹਨਾ। ਹਾਂਜੀ। ਲਓ ਜੀ।
ਗਾਂਹ ਜੇ ਨੂੰ ਧੱਕ ਜੇ ਤੇ ਹਾਈਟ ਬਹੁਤ ਜ਼ਿਆਦੀ ਆ, ਕੱਦ ਜ਼ਿਆਦਾ ਕਰਕੇ ਚੱਡਾ ਘੱਟ ਵਿਖਾਉਂਦੀ ਆ।
ਹਾਂ, ਗਾਂਹ ਨੂੰ ਲੇਵਾ ਜ਼ਿਆਦਾ, ਕੱਦ ਵੱਡਾ ਵੱਡਾ।
ਕੱਦ ਵੀ ਵੱਡਾ ਨਾ।
ਕੱਦ ਤੇ ਪੂਰਾ ਵੱਡਾ ਹਨਾ।
ਹਾਂਜੀ, ਹਾਂਜੀ।
ਛੋਟਾ ਨਹੀਂ ਆ। ਹਾਂਜੀ। ਲਓ ਜੀ, ਕਿਆ ਬਾਤਾਂ।
ਹਾਂਜੀ।
ਥਣ ਨੇੜ ਤੋਂ ਕਰ ਲਓ। ਹਾਂਜੀ। ਥੋੜਾ ਜਿਹਾ ਹਵਾਨੇ 'ਚ ਵੀ ਡੱਬ ਹੈਗਾ ਤੇ ਥਣ ਵੇਖੋ ਕਿੱਡਾ ਸੋਹਣਾ ਲੱਗਾ ਹਨਾ।
ਸਾਰੀਆਂ ਨਿਸ਼ਾਨੀਆਂ ਨੇ।
ਆ ਕਰਮਾਂ ਵਾਲੀ ਜੀ। ਖੁੱਲ੍ਹ ਕੇ ਜੀ। ਹਾਂਜੀ। ਡੇਢ ਸੌ ਵਿਖਾਈਏ। ਲਓ ਜੀ, ਸੂਆ ਦੂਜਾ ਆ ਗਈ।
ਪਹਿਲਣ ਆ ਜੀ।
ਪਹਿਲਣ?
ਪਹਿਲਣ ਆ ਬਾਬਾ ਜੀ।
ਕੱਦ ਬੜਾ ਵੱਡਾ ਨਾ।
ਕੱਦ ਬਹੁਤ ਚੰਗਾ।
ਲਓ ਜੀ। ਤੇ ਨੀਲੀ ਰਾਵੀ ਦੇ ਨਾਲ ਆਉਂਦੀ, ਹਾਂਜੀ, ਹਨਾ?
ਨੀਲੀ ਰਾਵੀ ਦੀ ਆ।
ਨੀਲੀ ਰਾਵੀ, ਪਿੱਠ ਪੁੜਾ ਬੜਾ ਸ਼ਾਨਦਾਰ ਆ। ਕਿਆ ਬਾਤਾਂ। ਲਓ ਸੱਜਣੋ, ਪਿੱਠ ਪੁੜਾ ਵੇਖੋ ਕਿੱਡਾ ਚੌੜਾ ਝੋਟੀ ਨੂੰ ਲੱਗਾ, ਤੇ ਉਹ ਵੀ ਪਹਿਲਣ। ਪਹਿਲਣ ਨੂੰ ਨਹੀਂ ਖਾਸ ਕਰਕੇ ਐਡਾ ਕੱਦ ਹੁੰਦਾ ਤੇ ਨਾ ਪਿੱਠ ਪੁੜਾ ਹੀ ਐਡਾ ਹੁੰਦਾ। ਇਹ ਪਹਿਲੀ ਝੋਟੀ ਵੇਖੀ ਜਿਹੜੀ ਐਡੀ ਜਵਾਨ ਤੁਹਾਡੇ ਜਿੱਡੀ ਹਨਾ।
ਸਾਡੀਆਂ ਸਾਰੀਆਂ ਨਹੀਂ ਬਾਬਾ ਜੀ ਐਡੇ ਐਡੇ ਕੱਦ ਵਾਲੀਆਂ ਹੁੰਦੀਆਂ।
ਹਾਰੀ ਸਾਰੀ ਨਹੀਂ ਹੁੰਦੀ, ਪੱਕੀ ਗੱਲ ਹੈ ਜੀ। ਤੇ ਹਾਰੀ ਸਾਰੀ ਨਹੀਂ ਹੁੰਦੀ ਤੇ ਚਾਹੇ ਫਿਰ ਹਰਿਆਣੇ ਹਰਿਊਣੇ ਦੀ ਮਲਵੈਣ ਉਧਰ ਦੀ ਹੋਵੇ ਤੇ ਫੇਰ ਆ। ਹਾਂ, ਲਓ ਜੀ, ਕਿਆ ਬਾਤਾਂ। ਪੂਰੀ ਸ਼ਾਨਦਾਰ ਝੋਟੀ ਤੇ ਲੇਵਾ ਲੂਵਾ ਵਾਹਵਾ ਵਿਖਾ ਦਿੰਦੀ। ਤੁਸੀਂ ਆਂਹਦੇ ਲੇਵਾ ਥੋੜਾ ਜਿਹਾ ਨਿੱਗਰ ਲੇਵੇ ਦੀ ਆ।
ਆਪਾਂ ਝੂਠ ਬੋਲ ਕੇ
ਹਾਂ, ਨਹੀਂ, ਸਹੀ ਗੱਲ। ਲੇਵੇ ਨਿੱਗਰ ਦੀ ਸੱਜਣੋ।
ਭਰਾ ਨੂੰ ਝੂਠ ਮਾਰ ਕੇ ਨਹੀਂ ਸਕਦਾ, ਜੋ ਕੁਝ ਹੈਗਾ ਨਾ, ਇੰਨੀ ਪੱਧਰ ਜਿਹੀ ਬਣਦੀ ਜੇ। ਹਾਂ। ਠੀਕ ਹੈ ਜੀ, ਦੁੱਧ 11 ਕਿੱਲੋ ਆ ਮਿਣਵਾਂ, ਆਪਾਂ ਦੋ ਟਾਈਮ ਮਣਾ ਕੇ ਦਿਆਂਗੇ, ਭਾਵੇਂ ਆਨਲਾਈਨ ਚਵਾ ਕੇ ਮਣਾ ਲਵੇ, ਭਾਵੇਂ ਆ ਕੇ ਚਵਾ ਲਵੇ।
ਤੇ ਮੁੱਲ ਕੀ ਰਹਿ ਗਿਆ?
ਮੁੱਲ ਬਾਬਾ ਜੀ 85 ਕਰਦੇ ਆ।
ਅੱਛਾ ਜੀ।
ਹਾਂਜੀ।
ਕਿੰਨੇ ਦੇ?
ਆਹ ਬੱਚਾ ਵਿਖਾ ਦਿਓ।
ਲਓ ਜੀ, ਆਹ ਬੱਚਾ ਹਨਾ।
ਬਾਬਾ ਜੀ, ਇਹਨੂੰ ਦੋ ਦਾ ਗਿਣ ਲੈ, ਇਹਨੂੰ ਡੇਢ ਦਾ ਗਿਣ ਲੈ, ਇਹਨੂੰ ਕੋਈ ਢਾਈਆਂ ਦਾ ਗਿਣ ਲਵੇ।
ਆਹ ਵੀ ਕੱਟੀ।
ਇਹ ਦੋ ਬਣੀਆਂ ਖਲੋਤੀਆਂ।
ਡਬਲ ਫਾਇਦਾ।
ਦੋ ਬਣੀਆਂ ਖਲੋਤੀਆਂ ਬਾਬਾ ਜੀ।
ਤੇ ਮੁੱਲ ਕੀ ਰਹਿ ਗਿਆ?
ਮੁੱਲ 85 ਕੁ ਬਾਬਾ ਜੀ।
ਨਹੀਂ, ਦੇ ਕਿੰਨੇ ਦਈਏ?
ਕੋਈ ਨਹੀਂ, ਮਾਣ ਤਾਣ ਕਰਨਾ।
ਨਹੀਂ, ਕਰੀਏ ਖੁੱਲ੍ਹਾ।
ਤੁਸੀਂ ਦੱਸ ਦਿਓ ਫਿਰ।
ਨਹੀਂ, ਨਹੀਂ, ਤੁਸੀਂ ਕਰੋ।
ਹਜ਼ਾਰ ਕਰ ਦਿੰਦੇ।
ਨਹੀਂ, ਨਹੀਂ, ਹਜ਼ਾਰਾਂ ਨਾਲ ਨਹੀਂ, ਕੋਈ ਖੁੱਲ੍ਹਾ ਗਫਾ ਕਰ ਦਈਏ।
80,000 ਦੀ ਬਾਬਾ ਜੀ ਹਾਂ ਨਾ ਹੋ ਜਾਏਗੀ।
80 ਦੀ?
80 ਦੀ ਹਾਂ ਨਾ ਹੋਊਗੀ।
ਹੋਰ ਛੱਡ ਦਈਏ ਕੋਈ ਹਜ਼ਾਰ?
ਨਹੀਂ ਬਾਬਾ ਜੀ, ਹੋਰ ਗੁੰਜਾਇਸ਼।
ਛੱਡ ਦਈਏ ਹਜ਼ਾਰ।
ਬਾਬਾ ਜੀ, ਹੋਰ ਗੁੰਜਾਇਸ਼ ਨਹੀਂ ਹੈਗੀ।
ਹਜ਼ਾਰ ਛੱਡ ਦਈਏ, ਚੱਲ।
ਚਲੋ, ਆਏ ਦਾ ਮਾਣ ਤਾਣ ਕਰ ਦਿਆਂਗੇ ਭੈਣ ਭਰਾ ਦਾ।
ਠੀਕ ਹੈ।
ਹਾਂਜੀ।
ਆਏ ਦਾ ਮਾਣ ਤਾਣ।
ਹਾਂਜੀ।
ਠੀਕ ਹੈ। ਲਓ ਜੀ, ਤੇ ਦੁੱਧ 11 ਕਿੱਲੋ ਪੱਕਾ।
11 ਕਿੱਲੋ ਮਿਣ ਕੇ ਲਿਜਾਵੇ, ਟਾਈਮ ਟੂ ਟਾਈਮ ਚੋ ਲਵੇ, ਨਹੀਂ ਆ ਸਕਦਾ ਆਨਲਾਈਨ ਚਵਾ ਲੇ।
ਠੀਕ ਹੈ। ਤੇ ਆਹ ਦੂਜੇ ਨੰਬਰ ਤੇ ਬੜਾ ਪੀਸ ਕੱਢ ਮਾਰਿਆ ਜੇ, ਕੋਕਾ ਹੀ ਆ।
ਹਾਂਜੀ, ਹਾਂਜੀ, ਮਹਾਰਾਜ।
ਹੈਂ? ਇਹ ਵੀ ਚੰਗੀ ਸ਼ਾਨਦਾਰ ਆ।
ਹਾਂਜੀ।
ਆ ਜਾਓ, ਲਓ ਜੀ। ਤੇ ਢਿੱਲ ਢੁੱਲ ਬੜੀ, ਕਿੰਨਾ ਕੁ ਸਮਾਂ ਰਹਿ ਗਿਆ ਜੀ?
ਬਾਬਾ ਜੀ, 5-7 ਦਿਨ ਲੈਂਦੀ ਜੇ ਵਹਿੜ।
ਢਿੱਲ ਵਾਹਵਾ ਜੇ।
ਹਾਂਜੀ।
ਖਾਓ ਹਾਂ।
ਵੇਖ।
ਲਓ ਜੀ, ਕਿਆ ਬਾਤਾਂ ਐ। ਜੁਗਾੜ ਵੇਖੋ ਮਗਰੋਂ ਕਿੱਧਰ ਨੂੰ ਲਾਈ ਫਿਰਦੀ ਆ। 20 ਦੁੱਧ ਕਿੰਨਾ ਪਾ ਜੂ ਤੁਹਾਡੇ?
ਸਾਊ ਬਾਬਾ ਜੀ। ਬਾਬਾ ਜੀ, 20ਓਂ ਬਾਹਰ ਦੁੱਧ ਦੇਗੀ, ਭਾਵੇਂ 22 ਦੇਵੇ, ਭਾਵੇਂ 21 ਦੇਵੇ, ਵਾਲਾ ਹੋਵੇ, ਜਿੰਨਾ ਮਰਜ਼ੀ ਕਰ ਲਵੇ।
20ਓਂ ਬਾਹਰ ਚਲੋ ਠੀਕ ਹੈ ਜੀ, ਖੁੱਲ੍ਹ ਗਈ।
ਸੇਵਾ ਨਾ ਕਰਾਂਗੇ ਬਾਬਾ ਜੀ, ਕਿਸੇ ਕੋਲ ਨਹੀਂ ਦੇਣਾ।
ਲਓ ਜੀ ਸੱਜਣੋ, ਮਿਲਕ ਮੈਨ ਵੇਖੋ ਕਰਮਾਂ ਵਾਲੀ ਦੀ ਤੇ ਨਾੜ ਕਿਆ ਬਾਤਾਂ ਹੈ।
ਸੀਲ ਕੱਲੀ ਸਾਊ ਵੇਖੋ ਬਾਬਾ ਜੀ,
ਲਓ ਜੀ, ਮਗਰੋਂ ਲਾੜ ਲੂੜ ਵਿਖਾਈਏ।
ਹਾਂ।
ਲਓ ਜੀ।
ਮਗਰੋਂ ਤੇ ਇੱਧਰ ਵੇਖੋ ਤੁਸੀਂ ਆ।
ਕਿਆ ਬਾਤਾਂ।
ਅਜੇ ਬਾਬਾ ਜੀ 5-7 ਦਿਨ ਲੈਂਦੀ ਆ, ਵੱਛੀ ਤੇ ਐ ਤੁਰਿਆ ਨਹੀਂ ਜਾਣਾ।
ਨਹੀਂ, ਏਦਾਂ ਹੀ ਗੱਲ ਆ, ਪੂਰੀ ਮਗਰੋਂ ਬਣੀ ਪਈ ਆ। ਇਹ ਤੇ ਜਿਵੇਂ ਨਾ ਮਾਖੋ ਦਾ ਖੱਗਾ ਨਹੀਂ ਲੱਗਾ ਹੁੰਦਾ ਕਿਸੇ ਦਰਖਤ ਨਾਲ।
ਬਾਬਾ ਜੀ।
ਮਗਰੋਂ ਤੇ ਐਵੇਂ ਲੇਵਾ ਪੰਡ ਲਾਈ ਬੈਠੀ ਕਰਮਾਂ ਵਾਲੀ। ਖੁੱਲ੍ਹ ਗਈ, ਤੋਰਾ ਕਰਾਈਏ ਚੈੱਕ। ਤੇ ਵਹਿੜ ਵੇਖੋ ਸੱਜਣੋ, HF ਨਸਲ ਦੀ, ਕਿਆ ਬਾਤਾਂ, ਲੁੱਸ ਲੁੱਸ ਕਰਦੀ ਆ। ਤੇ ਬਾਹਰ ਵੇਖੋ ਕਿੰਨੀ ਨਿਕਲੀ ਪਈ ਤੇ ਅਜੇ ਨਹੀਂ ਸੂੰਦੀ 5-6 ਦਿਨ।
ਇਹ ਬਾਬਾ ਜੀ ਨਾੜਾ ਨਹੀਂ।
ਲਓ ਜੀ ਲਓ, ਪੂਰੀ ਵੱਡੀ ਸ਼ਾਹ ਜਿੱਡੀ।
ਮੈਂ ਕਹਿੰਦਾ ਛੋਟੀ ਹੈ ਕਿਤੇ ਬਾਬਾ ਜੀ?
ਨਾ, ਪੂਰੀ, ਪੂਰੀ, ਪੂਰੀ ਬੋਡੀ ਬਣਤਰ ਦੀ, ਹੈਨਾ? ਕਿਆ ਬਾਤਾਂ ਹੈ। ਲਓ ਜੀ, ਇਹ ਤੇ ਸੀਲ ਫਿਰ ਜਿੱਥੇ ਇਹ ਤਾਂ ਐਂ ਜਿਵੇਂ ਗਜਾਈ ਹੁੰਦੀ ਤਾਂ ਪੱਕੀ ਤਹਾਂ ਦੀ, ਹੈਨਾ? ਲਓ ਜੀ।
ਆ ਜਾ ਪੁੱਤ।
ਲਓ ਜੀ। ਤੇ ਬਾਹਰ ਵੇਖੋ ਕਰਮਾਂ ਵਾਲੀ ਦੇ ਸੂੰਦੀ ਨਹੀਂ, ਸ਼ਾਹ ਕਹਿੰਦਾ 4-5 ਦਿਨ ਨਹੀਂ ਸੂੰਦੀ ਕਰਮਾਂ ਵਾਲੀ।
ਸਾਰਿਆਂ ਦੇ ਸਾਹਮਣੇ ਆਪਾਂ ਕਹਿੰਦੇ ਨਹੀਂ, ਵੇਖ ਲੈਣ, ਚੈੱਕ ਕਰ ਲੈਣ।
ਨਹੀਂ ਸੂੰਦੀ। ਹਾਂ। ਕਿਉਂਕਿ ਪੁੜੇ ਪਾੜੇ ਨਹੀਂ ਨਾ ਕੋਈ ਫਿਸੇ ਏਡੇ। ਹਾਂਜੀ। ਲਓ ਜੀ ਸੱਜਣੋ, ਤੁਸੀਂ ਆਪ ਹੀ ਦੇਖ ਸਕਦੇ ਜੇ, ਪੁੜੇ ਪਾੜੇ ਫਿਸੇ ਹੋਣ ਕੋਈ ਜ਼ਿਆਦਾਤਰ ਤੇ ਫੇਰ ਹੁੰਦਾ ਹੈ, ਉਹ ਨਹੀਂ ਫਿਸੇ ਤੇ ਵਹਿੜ ਵੱਡੀ ਆ। ਕਿੰਨੇ ਦੀ ਦੇ ਦਈਏ ਹੁਣ, ਮੁੱਲ ਕੀ ਕਰੀਏ?
ਬਾਬਾ ਜੀ, 70 ਦੀ ਦੇ ਦਾਂਗੇ।
ਹੋਰ ਕਰੀਏ ਜਾਇਜ਼?
ਦੀ ਵਹਿੜ ਦੇ, ਵਹਿੜ ਵੇਖੋ, ਲੋਕ ਲੱਖ ਲੱਖ ਮੁੱਲ ਕਰਦੇ ਪਏ ਆ।
ਕਰਦੇ ਆ।
ਅਸੀਂ ਵੀ ਕੱਲ੍ਹ ਪਰਸੋਂ ਫਿਰਦੇ, ਕੋਈ ਇੱਕ ਪੰਜ ਮੰਗਦਾ, ਕੋਈ ਜਿੰਨੇ ਮਰਜ਼ੀ, 70,000 ਦੀ ਦੇ ਦਾਂਗੇ।
ਤੇ ਮਾਣ ਤਾਣ ਖੁੱਲ੍ਹਾ ਕਰ ਦਈਏ।
ਕਰ ਦਾਂਗੇ ਬਾਬਾ ਜੀ, ਮਾਣ।
ਕਿੰਨਾ ਕਰੀਏ?
1000 ਛੱਡ ਦੇ।
ਨਹੀਂ, ਜਾਇਜ਼ ਪੱਕਾ ਕਰੀਏ, ਪੱਕਾ ਦੱਸੋ।
2000 ਛੱਡ।
ਨਹੀਂ, ਹੋਰ ਕਰੋਗੇ, ਹੋਰ ਕਰੋ।
ਹੋਰ ਬਾਬਾ ਜੀ, ਤੁਸੀਂ ਮਹਾਰਾਜ ਦਾ ਨਾਮ ਲੈ ਲਓ।
ਨਹੀਂ, ਫਿਰ ਵੀ।
65,000 ਦੀ ਬਾਬਾ ਜੀ, ਹਾਂ ਨਾ ਹੋ ਜੇ।
65 ਦੀ?
ਹਾਂਜੀ, ਇਸ ਤੋਂ ਵੱਧ ਭੈਣ ਭਰਾ ਬੇਨਤੀ ਆ।
ਚੱਲ ਇੱਕ ਗੱਲ ਸੁਣੋ, ਜ਼ਿਆਦਾ ਨਹੀਂ, 1000 ਰੁਪਈਆ ਮੇਰੇ ਛੱਡ ਦਿਓ, ਮੈਂ ਕਹਿੰਦਾ ਜ਼ਿਆਦਾ ਨਹੀਂ ਤੁਹਾਨੂੰ ਆਂਦੇ।
ਚਲੋ।
ਠੀਕ ਆ, ਠੀਕ ਆ ਜੀ। ਨਜ਼ਾਰੇ ਲੈਣ ਆਪਣਾ ਪਰਿਵਾਰ ਜਿਹੜਾ ਜੁੜਿਆ, ਜਾ ਕੇ ਕੋਈ 2 ਰੁਪਈਏ ਉਹਨਾਂ ਵੀ ਲੈਣੇ ਹੁੰਦੇ ਕਿਸੇ ਭੈਣ ਭਰਾ ਨੇ।
ਸਾਰਿਆਂ ਨੂੰ ਰੋਟੀ ਦੇ।
ਠੀਕ ਆ, ਮਹਾਰਾਜ ਸਭ ਨੂੰ ਚਲੋ ਸਵੰਡਣੀ ਕਰੇ, ਹਾਂਜੀ। ਜਿੱਥੇ ਜਾਵੇ ਕਰਮਾਂ ਵਾਲੀ ਵਾਧੇ ਬੰਦੀ ਹੈ। ਤੇ ਅਗਲੇ ਨੇ ਸੇਲ ਪਰਚੇਜ਼ ਦਾ, ਕਿਸੇ ਨੇ ਵੇਚਣੀ ਹੁੰਦੀ, 2 ਰੁਪਈਏ ਦੇ ਦੇ।
ਸਾਰਿਆਂ ਨੇ ਰੋਟੀ।
ਸੱਜਣੋ, ਨਰਖ ਪਰਖ ਤਸੱਲੀ ਕਰਕੇ ਲੈ ਜਾਓ ਪਿੰਡ ਖੇਮਕਰਨ ਤੋਂ। ਵਹਿੜ ਚੰਗੀ, ਕੋਕਾ ਪੀਸ ਜੇ, ਠੀਕ ਆ, 20 ਕਿਲੋ ਪਲੱਸ ਸ਼ਾਹ ਕਹਿੰਦਾ ਦੁੱਧ ਤੇ ਬੜੇ ਆਰਾਮ ਨਾਲ ਹੀ ਪਾਊਗੀ। ਉਹ ਵੱਧ ਉਮੀਦ ਕਰਦੇ ਜੇ। ਸਾਡੇ ਵੱਲੋਂ ਸਤਿ ਸ੍ਰੀ ਅਕਾਲ ਜੀ।